ਪਿੰਡ ਹਰੀਕੇ ਕਲਾਂ ਦੇ ਨੇੜੇ ਧੁੰਦ ਦੇ ਕਾਰਨ ਵਾਪਰਿਆ ਭਿਆਨਕ ਸੜਕ ਹਾਦਸਾ, ਜੀਜੇ ਸਾਲੇ ਦੀ ਮੌਤ। ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਹਰੀਕੇ ਕਲਾਂ ਦੇ ਨੇੜੇ ਹੋਏ ਸੜਕ ਹਾਦਸੇ ਵਿੱਚ ਜੀਜੇ ਸਾਲੇ ਦੀ ਮੌਤ ਹੋਈ ਹੈ। ਇਹ ਹਾਦਸਾ ਅੱਜ ਸਵੇਰੇ ਪਈ ਗਹਿਰੀ ਧੁੰਦ ਦੇ ਕਾਰਨ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਅੱਜ ਦੁਪਹਿਰ ਕਰੀਬ ਬਾਰਾਂ ਵਜੇ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜਾ ਵਿਜੇ ਕੁਮਾਰ ਵਾਸੀ ਹਰੀਕੇ ਕਲਾਂ ਨੂੰ ਉਸਦੇ ਪਿੰਡ ਹਰੀਕੇ ਕਲਾਂ ਛੱਡਣ ਚੱਲਿਆ ਸੀ, ਪਰ ਰਸਤੇ ਵਿੱਚ ਧੁੰਦ ਦੇ ਕਾਰਨ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੱਤਾ ਤੇ ਕਾਰ ਸੜਕ ਦੇ ਇੱਕ ਪਾਸੇ ਲੱਗੇ ਦਰਖਤ ਵਿੱਚ ਜਾ ਵੱਜੀ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਇਹਦੇ ਸਾਲੇ ਨੂੰ, ਪ੍ਰਾਹੁਣੇ ਨੂੰ, ਤੇ ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕੀ ਉਹਨਾਂ ਦਾ ਪ੍ਰਾਹੁਣਾ ਸੀ ਉਹਨੂੰ ਛੱਡਣ ਆਉਂਦੇ ਪਏ ਸੀ, ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਜੀ।